Good morning students, Pratap Academy ਤੇ ਆਪ ਸਭ ਦਾ ਸਵਾਗਤ ਆ। ਸਤਿ ਸ਼੍ਰੀ ਅਕਾਲ ਜੀ। ਅਜੇ, ਮਨਦੀਪ ਕੌਰ, ਸੁਖ। ਬਾਕੀ ਬੱਚਿਆਂ ਨਾਲ ਵੀ ਕਲਾਸ ਸ਼ੇਅਰ ਕਰ ਦਿਓ ਜੇ ਤੁਸੀਂ ਕਿਸੇ ਗਰੁੱਪ 'ਚ ਹੈ ਤਾਂ। ਪ੍ਰੀਤ, ਸਤਿ ਸ਼੍ਰੀ ਅਕਾਲ, thank you. ਕਿੱਦਾਂ ਚੱਲ ਰਹੀ ਹੈ ਤਿਆਰੀ? ਪੇਪਰਾਂ ਦੀ ਤਿਆਰੀ ਕਿੱਦਾਂ ਚੱਲ ਰਹੀ ਆ? ਸ਼ੁਕਰੀਆ, ਧੰਨਵਾਦ ਸੁਖ। ਆਉਂਦੇ ਟੀਚਰ ਡੇ ਤੱਕ ਤੁਸੀਂ ਵੀ ਕਿਸੇ ਨਾ ਕਿਸੇ ਡਿਪਾਰਟਮੈਂਟ 'ਚ ਸਰਕਾਰੀ ਪੋਸਟ ਤੇ ਹੋ, ਤਾਂ ਤੁਹਾਡੇ ਜਿਹੜੇ ਸੀਨੀਅਰ ਜੂਨੀਅਰ ਆ ਉਹ ਵੀ ਤੁਹਾਨੂੰ ਕੋਈ ਨਾ ਕੋਈ ਦਿਨ ਵਿਸ਼ ਕਰਦੇ ਹੋਣ। ਮਨਦੀਪ, ਸ਼ੁਕਰੀਆ ਪੁੱਤ। ਸਤਿ ਸ਼੍ਰੀ ਅਕਾਲ ਰਿੰਪੀ। ਚਲੋ ਆਪਾਂ ਆਪਣੀ ਕਲਾਸ ਸਟਾਰਟ ਕਰਦੇ ਹਾਂ, ਬਾਕੀ ਬੱਚੇ ਬਾਅਦ ਦੇ ਵਿੱਚ ਆ ਜਾਣਗੇ। ਓਕੇ, ਜੇ ਕੋਈ ਬੱਚਾ ਅੱਜ ਨਿਊ ਪਹਿਲੀ ਵਾਰ ਕਲਾਸ ਆਇਆ ਤਾਂ ਆਪਾਂ ਡੇਲੀ 11:30 ਵਜੇ ਕਲਾਸ ਲੈਂਦੇ ਹਾਂ Pratap Academy ਦੇ ਚੈਨਲ ਤੇ। ਇਹ ਤੋਂ ਪਹਿਲਾਂ ਆਪਾਂ ਪੰਜਾਬੀ ਦੀਆਂ ਕਲਾਸਾਂ ਸਟਾਰਟ ਕੀਤੀਆਂ ਹੋਈਆਂ, ਜਿਹਦੇ ਵਿੱਚ ਪੇਪਰ A ਤੇ ਪੇਪਰ B ਦੀ ਤਿਆਰੀ ਚੱਲ ਰਹੀ ਆ। ਅੱਜ ਕੱਲ੍ਹ ਆਪਾਂ ਕਰ ਰਹੇ ਹਾਂ PYQ। ਇਹਨਾਂ ਜਿਹੜੀਆਂ ਕਲਾਸਾਂ ਦੀ ਆ, ਇਹਨਾਂ ਦੀ ਬਾਅਦ ਚ ਕਲਾਸਾਂ ਖਤਮ ਹੋਣ ਤੋਂ ਬਾਅਦ PDF ਜਦੋਂ ਆਪਣੇ 100 PYQ ਹੋ ਗਏ, ਉਦੋਂ ਇਹਨਾਂ ਦੀ PDF ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜੂਗੀ ਵਿਦ ਹੋਰ ਡਿਟੇਲ। ਓਕੇ, ਇੰਸਟਾਗ੍ਰਾਮ ਚੈਨਲ ਤੇ ਜੁੜ ਸਕਦੇ ਹੋ। ਜਿਹੜੇ ਬੱਚੇ ਪੁੱਛ ਰਹੇ ਸੀ ਕੱਲ ਕਮੈਂਟਾਂ ਦੇ ਵਿੱਚ ਦਾ, ਕੱਲ ਜਾਂ ਪਰਸੋਂ ਉਹ ਤੋਂ ਪਹਿਲਾਂ ਵਾਲੀ ਕਲਾਸ ਦੇ ਵਿੱਚ ਕਿ PDF ਕਿੱਥੇ ਮਿਲਦੀ ਹੈ, PDF ਮਿਲਦੀ ਹੈ ਟੈਲੀਗ੍ਰਾਮ ਚੈਨਲ ਤੇ। ਜੇ ਵੈਸੇ ਨਹੀਂ ਮਿਲਦਾ ਤਾਂ ਇਹ ਸਕੈਨ ਕਰਕੇ ਤੁਸੀਂ ਮਤਲਬ ਜੁੜ ਸਕਦੇ ਹੋ। ਇੰਸਟਾਗ੍ਰਾਮ ਚੈਨਲ 2 ਤੋਂ 6 ਆਪਣੀਆਂ ਲਾਈਵ ਕਲਾਸਾਂ ਹੁੰਦੀਆਂ ਨੇ, ਤੇ ਜੇ ਕਿਸੇ ਬੱਚੇ ਨੇ ਆਨਲਾਈਨ ਤਿਆਰੀ ਕਰਨੀ ਆ ਤੇ ਐਪ ਡਾਊਨਲੋਡ ਕਰਕੇ ਤਿਆਰੀ ਕਰ ਸਕਦੇ ਹੋ। ਅੱਜ ਡਿਸਕਾਊਂਟ ਲੱਗਿਆ ਹੋਇਆ 30% ਦਾ। ਓਕੇ, thank you ਪੁੱਤ ਜੋ ਵੀ ਵਿਸ਼ ਕਰ ਰਹੇ ਨੇ। ਆਉਂਦੇ ਬਈ ਟੀਚਰ ਡੇ ਤੱਕ ਤੁਸੀਂ ਸਾਰੇ ਬੱਚੇ ਸਰਕਾਰੀ ਹੋ ਜਾਓ। ਓਕੇ, ਹੁਣ ਆਪਾਂ ਕਰਦੇ ਹਾਂ ਕਲਾਸ ਸਟਾਰਟ, ਟਾਈਮ ਨਹੀਂ ਖਰਾਬ ਕਰਨਾ। ਓਕੇ, ਜਿਹੜੇ ਬੱਚੇ ਵਿਸ਼ ਕਰਦੇ ਨੇ, ਜੇ ਤੁਸੀਂ ਬਾਕੀ ਮਤਲਬ ਇਹ ਗੱਲ ਨੂੰ ਮੰਨਦੇ ਹੋ ਹਨਾ ਕਿ ਟੀਚਰ ਵਾਲੀ ਗੱਲ ਨੂੰ ਮੰਨਦੇ ਹੋ, ਤਾਂ ਪੁੱਤ ਟਾਈਮ ਕਦੇ ਨਾ ਖਰਾਬ ਕਰਿਆ ਕਰੋ। ਇੱਕ ਚੀਜ਼ ਜਿਹੜੀ ਜ਼ਿੰਦਗੀ 'ਚ ਸਭ ਤੋਂ ਵੱਧ ਜ਼ਰੂਰੀ ਆ, ਜਿਹੜੀ ਵਾਪਸ ਨਹੀਂ ਆਉਂਦੀ, ਉਹ ਟਾਈਮ ਆ ਪੁੱਤ।
ਠੀਕ ਆ, ਹੋਰ ਹਰੇਕ ਚੀਜ਼ ਵਾਪਸ ਆ ਜੂਗੀ। ਮਤਲਬ ਵੈਸੇ ਤਾਂ ਦੋ ਆ, ਇੱਕ ਤਾਂ ਆਪਣੀ ਹੈਲਥ ਦਾ ਖਿਆਲ ਰੱਖਣਾ, ਹੈਲਥ ਦਾ ਫਿਰ ਵੀ ਜੇ ਆਪਾਂ ਬਿਮਾਰ ਹੋ ਜਾਈਏ ਆਪਾਂ ਬਾਅਦ ਦੇ ਵਿੱਚ ਰਿਕਵਰ ਕਰ ਲੈਂਦੇ ਹਾਂ, ਬਟ ਜਿਹੜਾ ਟਾਈਮ ਖਰਾਬ ਹੁੰਦਾ ਉਹ ਕਦੇ ਵੀ ਨਹੀਂ ਵਾਪਸ ਆਉਂਦਾ। ਇੱਕ ਟਾਈਮ ਹੀ ਆ ਜਿਹਨੇ ਤੁਹਾਨੂੰ ਸਾਰੀ ਦੁਨੀਆ ਦੇ ਵਿੱਚ ਚਮਕਾ ਦੇਣਾ, ਜਾਂ ਗਰੀਬ ਅਮੀਰ ਜੋ ਤੁਸੀਂ ਬਣਨਾ ਚਾਹੁੰਦੇ ਹੋ ਉਸ ਟਾਈਮ 'ਤੇ ਡਿਪੈਂਡ ਆ। ਨਾ ਮਹਿੰਗੀਆਂ ਕੋਚਿੰਗਾਂ 'ਚ, ਨਾ ਕਿਸੇ ਕਿਸੇ ਚੀਜ਼ 'ਚ ਨਹੀਂ। ਤਾਂ ਸਭ ਤੋਂ ਮਹਿੰਗੀ ਦੁਨੀਆ 'ਤੇ ਚੀਜ਼ ਆ ਟਾਈਮ, ਤਾਂ ਟਾਈਮ ਦੀ ਕਦਰ ਜ਼ਰੂਰ ਕਰਨੀ ਆ। ਓਕੇ, ਅੱਜ ਕੱਲ੍ਹ ਆਪਾਂ 17 ਸਵਾਲ ਕਰ ਚੁੱਕੇ ਸੀ, ਅੱਜ ਆਪਣਾ 18ਵਾਂ ਸਵਾਲ ਆ। ਇਹਨਾਂ ਦੇ ਥੋੜ੍ਹੇ ਥੋੜ੍ਹੇ ਸਵਾਲਾਂ ਦੀ ਕੀ ਮੈਂ PDF ਦਊਂਗੀ ਵਿਦ ਡਿਟੇਲ। ਮੈਂ ਤੁਹਾਨੂੰ PDF ਜਦੋਂ 100 ਸਵਾਲ ਹੋ ਗਏ ਉਦੋਂ ਬਾਅਦ ਇਕੱਠੇ ਦੇ ਦੂੰਗੀ। ਓਕੇ, ਸਹਿ ਅਗੇਤਰ ਜਿਹੜੇ ਨਿਊ ਵਾਲੇ ਬੱਚੇ ਨੇ, ਹੁਣ ਇਹ ਵਾਲੇ ਸਾਰੇ PYQ ਨੇ। ਓਕੇ, ਤੁਸੀਂ ਜੋ ਵੀ ਕਾਪੀ ਪੈਨ ਲੈ ਕੇ ਬੈਠੇ ਹੋ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਅਗੇਤਰ ਪਿਛੇਤਰ ਚੋਂ ਕਿੰਨੇ ਸਵਾਲ ਬਣਦੇ ਨੇ। ਓਕੇ, ਅਗੇਤਰ ਨਾਲ ਬਣਨ ਵਾਲਾ ਕਿਹੜਾ ਸ਼ਬਦ ਸਹੀ ਹੈ? ਇਹਨਾਂ ਦੇ ਵਿੱਚੋਂ PYQ ਆ, ਪੇਪਰ ਹੋਇਆ ਸੀਗਾ, ਕਿਹੜਾ ਸ਼ਬਦ ਸਹੀ ਆ? ਇਹਦੇ ਚ ਮੂਲ ਸ਼ਬਦ ਕੱਢਣਾ, ਤਾਂ ਉਹਦੇ ਵਿੱਚ ਕਿੱਥੇ ਅਗੇਤਰ ਲੱਗਿਆ ਹੋਇਆ। ਸਹਿਕਾਰੀ ਕਿ ਜਦੋਂ ਇੱਕ ਦੂਜੇ ਦੀ ਕੋਈ ਹੈਲਪ ਕਰਕੇ ਕੋਈ ਕੰਮ ਕਰ ਰਿਹਾ, ਕਾਰ ਕਰ ਰਿਹਾ। ਸਹਿਗਾਨ ਜਦੋਂ ਦੋ ਜਾਣੇ ਮਿਲ ਕੇ ਕੋਈ ਗੀਤ ਗਾ ਰਹੇ ਨੇ, ਤਾਂ ਇਹਦੇ ਵਿੱਚ ਕਿਹੜਾ ਆ ਜਾਣਾ ਸੀਗਾ? ਦੋਵੇਂ ਹੀ ਸਹੀ ਨੇ। ਹਾਂਜੀ, ਦੋਵੇਂ ਹੀ ਸਹੀ ਨੇ। ਜਿਹੜੇ ਬੱਚੇ ਏ ਆਨਸਰ ਕਰ ਰਹੇ ਨੇ, ਓਨਲੀ ਏ, ਤੇ ਕੁਝ ਕੁ ਬੱਚੇ ਬੀ ਆਨਸਰ ਕਰ ਰਹੇ ਨੇ, ਤਾਂ ਇਹਦਾ ਈਡੀ ਆਨਸਰ ਆਊਗਾ। ਕਿਉਂ ਆਊਗਾ ਉਹ ਆਪਾਂ ਜਦੋਂ ਰੂਲ ਕਰਾਂਗੇ ਉਦੋਂ ਆਪਾਂ ਇਹਨਾਂ ਨੂੰ ਦੇਖ ਲਾਂਗੇ। ਓਕੇ, 18ਵੀਂ ਦਾ ਡਿਟੇਲ ਆਪਾਂ ਕਰਾਂਗੇ। ਹੁਣ ਜਿਹੜੇ ਇਕੱਲੇ ਅਗੇਤਰ ਨਹੀਂ ਦੇਖਣੇ, ਬਹੁਤ ਵਾਰੀ ਇਦਾਂ ਕਰਦੇ ਨੇ, ਉਹ ਜੋ ਵੀ ਅਗੇਤਰ ਲੱਗਿਆ ਉਹਦਾ ਮੀਨਿੰਗ ਪੁੱਛ ਲੈਂਦੇ ਨੇ, ਇਹ PDF ਦੇ ਵਿੱਚ ਮਿਲ ਜੂਗਾ। ਜਿਵੇਂ ਸਹਿ ਸ਼ਬਦ, ਇਹਦਾ ਮੀਨਿੰਗ ਕੀ ਹੁੰਦਾ? ਇਹਦਾ ਅਸਲ ਦੇ ਵਿੱਚ ਜਦੋਂ ਇਹ ਅਗੇਤਰ ਦੇ ਵਿੱਚ ਆ ਜਾਂਦਾ ਉਦੋਂ ਹੀ ਕਿੱਦਾਂ ਕੰਮ ਕਰਦਾ। ਜਿਵੇਂ ਰਲ ਕੇ ਕੰਮ ਕਰਨਾ, ਆਪਾਂ ਜਿਹੜਾ ਇਹ ਆ ਸਹਿ, ਇਹ ਕੀ ਆ? ਰਲ ਕੇ ਕੰਮ ਕਰਨਾ, ਕਿਸੇ ਨਾਲ ਰਲ ਕੇ ਕੰਮ ਕਰਨਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਰਲ ਕੇ ਕੰਮ ਕਰਨਾ। ਜਦੋਂ ਇੱਥੇ ਆ ਗਿਆ ਜਿਵੇਂ ਸਮਕਾਲੀ, ਸਮਕਾਲੀ, ਤਾਂ ਇਹਦਾ ਮੀਨਿੰਗ ਕੀ ਹੁੰਦਾ? ਬਰਾਬਰ। ਜਿਵੇਂ ਆਪਾਂ ਕਹਿੰਦੇ ਹਾਂ ਕਿ ਬਾਬਰ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਕੀ ਸੀ? ਸਮਕਾਲੀ ਸੀਗੇ। ਓਕੇ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਸਰਪੰਚ, ਆਪਾਂ ਕਹਿਤਾ ਸਰਪੰਚ, ਜਾਂ ਆਪਾਂ ਕਹਿਤਾ ਸਰਗੁਣ ਜਾਂ ਸੁਰਤਾਜ, ਠੀਕ ਆ, ਤਾਜ ਦੇ ਨਾਲ, ਤਾਜ ਦੇ ਨਾਲ, ਤਾਂ ਇਹਦਾ ਹੁੰਦਾ ਕਿਸੇ ਚੀਜ਼ ਦੇ ਨਾਲ ਹੋਣਾ। ਇਹਦਾ ਮਤਲਬ ਆ ਕਿਸੇ ਚੀਜ਼ ਦੇ ਕੋਈ ਚੀਜ਼ ਬਰੋਬਰ ਹੋਣੀ, ਤਾਂ ਇੱਥੇ ਹੁੰਦਾ ਕੋਈ ਵੀ ਰਲ ਕੇ ਕਰਨਾ। ਜਦੋਂ ਵੀ ਤੁਸੀਂ ਆਪਣੀ 9ਵੀਂ 10ਵੀਂ ਦੀ ਕਿਤਾਬ ਦੇ ਵਿੱਚ ਅਗੇਤਰ ਪਿਛੇਤਰ ਕਰਦੇ ਹੋ ਤਾਂ ਮੀਨਿੰਗ ਵੀ ਜ਼ਰੂਰ ਪੜ੍ਹਨੇ ਆ, ਠੀਕ ਆ। ਉਹਨਾਂ ਨੇ ਤਿੰਨ ਅਗੇਤਰ ਇਕੱਠੇ ਦੇ ਕੇ ਉਹਨਾਂ ਦੇ ਕਹਿ ਦੇਣੇ ਇਹਨਾਂ ਦੇ ਮੀਨਿੰਗ ਦੱਸੋ ਕਿਹੜਾ ਚਾਰ ਦੇ ਵਿੱਚੋਂ, ਜਿੱਦਾਂ ਉਹਨਾਂ ਨੇ ਚਾਰ ਦੇ ਤੇ ਉਹਨਾਂ ਨੇ ਕਹਿ ਦੇਣਾ ਕਿ ਤਿੰਨ ਦੇ ਮੀਨਿੰਗ ਦਾ ਸੇਮ ਆ, ਇਹਨਾਂ ਚੋਂ ਕਿਹੜਾ ਅਗੇਤਰ ਆ ਜਿਹਦਾ ਮੀਨਿੰਗ ਵੱਖਰਾ, ਤੇ ਇਹੀ ਵਾਲੀ ਚੀਜ਼ ਨੂੰ ਕਰਕੇ ਜਾਣਾ।
ਅਗਲਾ, ਗੱਭਰੂ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਸਵਾਲ ਨੰਬਰ 19। ਸਤਿ ਸ਼੍ਰੀ ਅਕਾਲ ਜੀ, thank you ਪੁੱਤ। ਸੁੱਖ ਲੱਗ ਗਿਆ ਹੋਊਗਾ ਪਤਾ ਨਾ, ਜਦੋਂ ਰਲ ਕੇ ਕੰਮ ਕਰਦੇ ਨੇ। ਉਹ ਮੇਰਾ ਸਹਿਕਾਰੀ ਆ, ਅਸੀਂ ਇੱਕ ਦਫ਼ਤਰ 'ਚ ਕੰਮ ਕਰਦੇ ਆ, ਠੀਕ ਆ। ਗੱਭਰੂ ਸ਼ਬਦ ਦਾ ਇਸਤਰੀ ਲਿੰਗ ਕੀ ਆ? ਇਸਤਰੀ, ਮਟਿਆਰ, ਬਾਲੜੀ ਜਾਂ ਸਹੇਲੀ? B B B, okay. ਕੋਈ ਏ ਵਾਲਾ ਨਹੀਂ ਆਇਆ? ਹਾਂ, ਜਿਹੜਾ ਗੱਭਰੂ ਤੇ ਮਟਿਆਰ ਆ, ਉਹ ਇੱਕ ਲਾਈਫ ਦੇ ਵਿੱਚ ਇੱਕ ਇਦਾਂ ਦਾ ਟਾਈਮ ਆਉਂਦਾ ਜਦੋਂ ਆਪਾਂ ਕਹਿੰਦੇ ਕਿ ਮੁੰਡਾ ਗੱਭਰੂ ਹੋ ਗਿਆ, ਕੁੜੀ ਮਟਿਆਰ ਹੋ ਗਈ। ਜਿਵੇਂ ਬਚਪਨ, ਫਿਰ ਬਾਅਦ ਦੇ ਵਿੱਚ ਜਿਵੇਂ ਜਵਾਨੀ ਆ, ਜਵਾਨੀ ਦੇ ਵਿੱਚ ਗੱਭਰੂ ਤੇ ਮਟਿਆਰ ਕਿਹਾ ਜਾਂਦਾ ਹਨਾ, ਉਦੋਂ ਬਾਅਦ ਬੁਢਾਪਾ, ਠੀਕ ਆ। ਇਹ ਵਾਲੀ ਚੀਜ਼ ਨੂੰ ਆਪਾਂ ਲੈਂਦੇ ਆ। ਗੱਭਰੂ ਦਾ ਕਦੇ ਇਸਤਰੀ ਨਾਲ ਲਾ ਦਿਓ, ਉਹਨਾਂ ਨੇ ਪੇਪਰ 'ਚ ਇਦਾਂ ਹੀ ਦਿੱਤਾ ਸੀ, ਸਟਾਰਟਿੰਗ ਦੇ ਵਿੱਚ ਕੀ ਦਿੱਤਾ ਸੀ? ਇਸਤਰੀ। ਹੁਣ ਇਸਤਰੀ ਆਪਾਂ ਕਿਸੇ ਵੀ ਉਮਰ 'ਚ ਕਿਸੇ ਲਈ ਵਰਤ ਸਕਦੇ ਹਾਂ, ਮੇਲ ਜਾਂ ਫੀਮੇਲ ਲਈ, ਓਕੇ। ਬਟ ਜੇ ਕੋਈ ਗੱਭਰੂ ਆ ਤਾਂ ਉਹਦੇ ਬਰੋਬਰ ਕੀ ਪਿਆ ਹੋਇਆ? ਮਟਿਆਰ। ਗੱਭਰੂ ਤੇ ਮਟਿਆਰ। ਗੁੱਡ ਮਾਰਨਿੰਗ ਜੀ। ਬੀ ਦਾ ਆਨਸਰ। ਲਿੰਗ ਦਾ ਕਿਸ ਸ਼ਬਦ ਸ਼੍ਰੇਣੀ ਉੱਤੇ ਅਸਰ ਨਹੀਂ ਹੁੰਦਾ? ਤਾਂ ਜਿਹੜਾ ਆਪਾਂ ਵੇਖਦੇ ਹਾਂ ਪੰਜਾਬੀ ਦੇ ਵਿੱਚ ਸਾਨੂੰ ਕਿੰਨੇ ਤਰ੍ਹਾਂ ਦੇ ਲਿੰਗ ਮਿਲਦੇ ਨੇ? ਦੋ ਤਰ੍ਹਾਂ ਦੇ ਮਿਲਦੇ ਨੇ, ਇਸਤਰੀ ਲਿੰਗ ਤੇ ਪੁਲਿੰਗ, ਓਕੇ। ਕਿਸ ਸ਼ਬਦ ਸ਼੍ਰੇਣੀ ਉੱਪਰ ਅਸਰ ਨਹੀਂ ਹੁੰਦਾ? ਕਿਹੜੀ ਸ਼ਬਦ ਸ਼੍ਰੇਣੀ ਤੇ ਅਸਰ ਨਹੀਂ ਹੁੰਦਾ? ਸ਼ਬਦ ਸ਼੍ਰੇਣੀਆਂ ਟੋਟਲ ਕਿੰਨੀਆਂ? ਨਿਊ ਵਾਲੇ ਬੱਚੇ ਲਿਖੋ, ਸ਼ਬਦ ਸ਼੍ਰੇਣੀਆਂ ਟੋਟਲ ਕਿੰਨੇ ਤਰ੍ਹਾਂ ਦੀਆਂ? ਹੁਣ ਤਾਂ ਬਹੁਤ ਵਾਰ ਹੋ ਗਿਆ ਪੁਰਾਣੇ ਵਾਲਿਆਂ ਦਾ। ਨਾਮ ਤੇ ਉੱਪਰ ਅਸਰ ਨਹੀਂ ਹੁੰਦਾ, ਜਾਂ ਵਿਸ਼ੇਸ਼ਣ ਤੇ ਨਹੀਂ ਹੁੰਦਾ, ਕਿਰਿਆ ਤੇ ਨਹੀਂ ਹੁੰਦਾ, ਜਾਂ ਕਿਰਿਆ ਵਿਸ਼ੇਸ਼ਣ ਤੇ ਨਹੀਂ ਹੁੰਦਾ। ਕਿਹਦੇ ਉੱਪਰ ਅਸਰ ਨਹੀਂ ਹੁੰਦਾ? ਬੀ ਦਾ ਬੀ, ਓਕੇ। ਮਨਦੀਪ ਏ, ਨਾਮ ਤੇ ਨਹੀਂ ਹੁੰਦਾ, ਨਾਮ ਤੇ, okay. Mandeep Mani, thank you. ਇਹ ਪਿੰਕੀ ਇੱਕ ਵਾਰੀ ਹੋਰ ਦੇਖ ਪੁੱਤ ਇਹਨਾਂ ਨੂੰ, ਕਿਰਿਆ ਵਿਸ਼ੇਸ਼ਣ, ਓਕੇ। ਖਾਨ ਸਾਹਿਬ ਠੀਕ ਆ ਪੁੱਤ। ਹੁਣ ਜਿਹੜੇ ਬੱਚੇ ਆਨਸਰ ਕਰ ਰਹੇ ਨੇ ਪਹਿਲਾਂ ਇਹ ਤੇ ਆਪਾਂ ਬਾਅਦ ਚ ਆਉਣੇ, ਪਹਿਲਾਂ ਤੁਸੀਂ ਇਹਨੂੰ ਇੱਕ ਵਾਰੀ ਪੜੋ। ਕੁੜੀ ਪੜ੍ਹ ਰਹੀ ਹੈ, ਕੁੜੀ ਪੜ੍ਹ ਰਹੀ ਹੈ। ਜਦੋਂ ਮੈਂ ਲਿੰਗ ਚੇਂਜ ਕਰੂੰਗੀ ਤਾਂ ਕੁੜੀ ਦਾ ਮੁੰਡਾ ਹੋ ਜੂਗਾ ਦਾ। ਜਦੋਂ ਮੈਂ ਕਿਸੇ ਚੀਜ਼ ਦਾ ਲਿੰਗ ਚੇਂਜ ਕਰ ਰਹੀ ਹਾਂ, ਨਾਮ ਦੇ ਵਿੱਚ ਚੇਂਜ ਆਉਂਦਾ ਜਾਂ ਨਹੀਂ ਆਉਂਦਾ, ਇਹ ਦੱਸੋ ਮੈਨੂੰ। ਇਹ ਤਾਂ ਬਹੁਤ ਨਾਰਮਲ ਹੈ ਦਾ ਪੁੱਤ। ਜਿਹੜੇ ਬੱਚੇ ਐਕਸਾਈਜ਼ ਜਾਂ ਬੀ ਗਰੁੱਪ ਦਾ ਸੋਚ ਰਹੇ ਨੇ ਤਾਂ ਇਕੱਲੇ ਹੀ ਨਹੀਂ, ਤੁਹਾਨੂੰ ਨਹੀਂ ਆਊਗਾ ਕਿ ਨਾਮ ਕਿੰਨੇ ਤਰ੍ਹਾਂ ਦਾ ਜਾਂ ਇਹ ਕਿਹੜਾ ਨਾਮ ਆ, ਜਾਤੀਵਾਚਕ, ਨਹੀਂ ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਆਊਗਾ। ਤੁਸੀਂ ਹਮੇਸ਼ਾ ਇਹ ਬਚਨ ਦਾ ਕਿਹੜੀ ਕਿਹੜੀ ਸ਼ਬਦ ਸ਼੍ਰੇਣੀ ਤੇ ਅਸਰ ਹੋ ਸਕਦਾ, ਲਿੰਗ ਦਾ ਕਿਹੜੀ ਕਿਹੜੀ ਸ਼ਬਦ ਸ਼੍ਰੇਣੀ ਤੇ ਅਸਰ ਹੁੰਦਾ। ਇਹ ਤਾਂ ਬਹੁਤ ਹੀ ਸਿੰਪਲ ਸੀ। ਜਦੋਂ ਆਪਾਂ ਕਿਸੇ ਵੀ ਚੀਜ਼ ਦਾ ਲਿੰਗ ਚੇਂਜ ਕਰਾਂਗੇ ਤਾਂ ਨਾਮ ਚੇਂਜ ਹੋ ਜਾਊਗਾ ਪੁੱਤ, ਕੁੜੀ ਤੋਂ ਮੁੰਡਾ ਹੋ ਜਾਊਗਾ।
ਗੱਭਰੂ ਤੋਂ ਮੁਟਿਆਰ ਹੋ ਜਾਊਗਾ ਕਿ ਮਤਲਬ ਜਦੋਂ ਇਹਦਾ ਚੇਂਜ ਹੋ ਗਿਆ ਨਾ, ਉਹ ਤੋਂ ਬਾਅਦ ਹੁਣ ਆਪਾਂ ਵਿਸ਼ੇਸ਼ਣ, ਕੁਛ ਕੁ ਵਿਸ਼ੇਸ਼ਣ ਹੁੰਦੇ ਨੇ ਚੇਂਜ ਹੁੰਦੇ ਨੇ, ਕੁਛ ਕੁ ਨਹੀਂ, ਬਟ ਇਹਦੇ ਵਿੱਚ ਆਪਾਂ ਕਵਾਂਗੇ ਕਿ ਹਾਂ ਚੇਂਜ ਹੁੰਦਾ। ਵਿਸ਼ੇਸ਼ਣ ਜਿਹੜੇ ਬੱਚੇ ਸੈਕਿੰਡ ਆਨਸਰ ਕਰ ਰਹੇ ਸੀ ਪੁੱਤ, ਜਿਵੇਂ ਸਿਆਣੀ ਕੁੜੀ ਤੇ ਸਿਆਣਾ ਮੁੰਡਾ, ਮੈਂ ਲਿੰਗ ਚੇਂਜ ਕੀਤਾ, ਨਾਮ ਵੀ ਨਾਲ ਦੀ ਨਾਲ ਚੇਂਜ ਹੋ ਗਿਆ ਤੇ ਜਿਹੜਾ ਉਹਦੀ ਵਿਸ਼ੇਸ਼ਣ ਸੀਗਾ ਉਹ ਵੀ ਨਾਲ ਦੀ ਨਾਲ ਹੀ ਚੇਂਜ ਹੋ ਗਿਆ। ਓਕੇ, ਉਹ ਤੋਂ ਬਾਅਦ ਕੁੜੀ ਸਕੂਲ ਵਿੱਚ ਪੜ੍ਹ ਰਹੀ ਹੈ। ਓਕੇ, ਹੁਣ ਇਹਦੇ ਵਿੱਚ ਕਿਹੜੀ ਸ਼ਬਦ ਸ਼੍ਰੇਣੀ 'ਚ ਜਾਊਗਾ? ਵਾਕ ਦੇ ਵਿੱਚ ਵਰਤੋਂ ਦੇ ਪੱਖ ਤੋਂ ਇਹ ਕਿਹਦੇ ਵਿੱਚ ਗਿਆ? ਵੈਸੇ ਤਾਂ ਇਹ ਇੱਕ ਨਾਮ ਆ, ਇੱਕ ਨਾਮ ਦੇ ਪੱਖ ਤੋਂ ਆਇਆ, ਬਟ ਜਿੱਥੇ ਕੋਈ ਕਿਰਿਆ ਹੋ ਰਹੀ ਹੁੰਦੀ ਆ, ਕੱਲਾ ਵਿਸ਼ੇਸ਼ਣ ਸਾਨੂੰ ਦੱਸਦਾ ਨਾਮ ਤੇ ਪੜਨਾਮ ਦੀ ਵਿਸ਼ੇਸ਼ਤਾ, ਬਟ ਕਿਰਿਆ ਵਿਸ਼ੇਸ਼ਣ ਸਾਨੂੰ ਦੱਸਦਾ ਕਿਰਿਆ ਕਿਹੜੇ ਟਾਈਮ ਹੋਈ ਆ, ਕਿਹੜੇ ਥਾਂ ਤੇ ਹੋਈ ਆ, ਸਥਾਨ ਵਾਚਕ ਕਾਲ ਕਿਰਿਆ ਵਿਸ਼ੇਸ਼ਣ। ਓਕੇ, ਤਾਂ ਹੁਣ ਕੁੜੀ ਸਕੂਲ ਵਿੱਚ ਪੜ੍ਹ ਰਹੀ ਆ, ਜਦੋਂ ਮੈਂ ਇਹਦਾ ਲਿੰਗ ਚੇਂਜ ਕੀਤਾ ਤਾਂ ਹੁਣ ਸਕੂਲ ਤੇ ਕੋਈ ਅਸਰ ਨਹੀਂ ਹੋਇਆ ਇਹਦਾ। ਕੁੜੀ ਕੱਲ ਪੜ੍ਹ ਰਹੀ ਆ, ਕਾਲਵਾਚਕ, ਜਦੋਂ ਮੈਂ ਲਿੰਗ ਚੇਂਜ ਕਰਿਆ ਮੁੰਡਾ ਕੱਲ ਪੜ੍ਹ ਰਿਹਾ। ਓਕੇ, ਤਾਂ ਕਿਰਿਆ ਵਿਸ਼ੇਸ਼ਣ ਤੇ ਕੋਈ ਅਸਰ ਨਹੀਂ, ਮਤਲਬ ਹਾਂ ਨਹੀਂ ਪੈਂਦਾ, ਕਿਰਿਆ ਵਿਸ਼ੇਸ਼ਣ ਤੇ ਕਿਸੇ ਵੀ ਤਰੀਕੇ ਦਾ ਅਸਰ ਨਹੀਂ ਪੈਂਦਾ। ਬਟ ਜਿਹੜੇ ਬੱਚੇ ਕਹਿੰਦੇ ਇਕੱਲੀ ਕਿਰਿਆ, ਕਿਰਿਆ ਸਭ ਤੋਂ ਪਹਿਲਾਂ ਚੇਂਜ ਹੁੰਦੀ ਆ, ਕਿਰਿਆ ਤੇ ਤਾਂ ਅਸਰ ਪੈਂਦਾ ਹੀ ਹੈ। ਕਿ ਹੁਣ ਦੱਸੋ। ਓਕੇ ਓਕੇ ਓਕੇ, ਪਿੱਛੇ ਜਾਣਾ ਸੀਗਾ। ਓਕੇ, ਨਾਮ ਤੇ ਅਸਰ ਪਊਗਾ, ਵਿਸ਼ੇਸ਼ਣ ਸਿਆਣਾ ਸਿਆਣੀ, ਸੋਹਣਾ ਸੋਹਣੀ ਅਸਰ ਪੈਂਦਾ। ਕਿਰਿਆ ਦਾ ਰਹੀ ਆ ਰਿਹਾ, ਠੀਕ ਆ, ਕਿਰਿਆ ਚੇਂਜ ਹੁੰਦੀ ਆ, ਕਿਰਿਆ ਵਿਸ਼ੇਸ਼ਣ ਨਹੀਂ ਚੇਂਜ ਹੁੰਦਾ। ਜਦੋਂ ਆਪਾਂ ਕੋਈ ਕਵਾਂਗੇ ਕੁੜੀ ਕੱਲ ਦੀ ਪੜ੍ਹ ਰਹੀ ਆ, ਮੁੰਡਾ ਕੱਲ ਦਾ ਪੜ੍ਹ ਰਿਹਾ, ਕੁੜੀ ਸਕੂਲ 'ਚ ਪੜ੍ਹ ਰਹੀ ਆ, ਮੁੰਡਾ ਸਕੂਲ 'ਚ ਪੜ੍ਹ ਰਿਹਾ, ਕੁੜੀ ਤੇਜ਼ ਬੋਲਦੀ ਆ, ਮੁੰਡਾ ਤੇਜ਼ ਬੋਲਦਾ, ਤਾਂ ਇਹਦਾ ਆਨਸਰ ਆਉਣਾ ਸੀ ਕਿਰਿਆ ਵਿਸ਼ੇਸ਼ਣ ਤੇ। ਲਿੰਗ ਜਦੋਂ ਆਪਾਂ ਚੇਂਜ ਕਰਦੇ ਆ, ਕਿਰਿਆ ਵਿਸ਼ੇਸ਼ਣ ਤੇ ਅਸਰ ਨਹੀਂ ਪੈਂਦਾ। ਓਕੇ, ਕਿਰਿਆ ਵਿਸ਼ੇਸ਼ਣ ਕਿੰਨੇ ਤਰ੍ਹਾਂ ਦਾ? 8 ਤਰ੍ਹਾਂ ਦਾ। ਜਿਹੜੇ ਮਤਲਬ ਸੋਚਿਆ ਕਰੋ ਦਾ ਪੁੱਤ, ਜਦੋਂ ਤੁਹਾਡੇ ਕੋਲ ਥਿਊਰੀ ਹੁੰਦੀ ਆ, ਮਤਲਬ ਥਿਊਰੀ ਨਾਲ ਪੇਪਰ ਪਾਸ ਨਹੀਂ ਹੁੰਦਾ, ਠੀਕ ਆ, ਉਹਦੇ ਵਿੱਚੋਂ ਜੇ ਤੁਸੀਂ ਪੇਪਰ ਸੈੱਟ ਕਰਨਾ ਹੁੰਦਾ, ਤੁਸੀਂ ਇਹਦੇ ਵਿੱਚੋਂ ਕਿਹੜੀ ਨਵੀਂ ਚੀਜ਼ ਬਣਾ ਸਕਦੇ ਸੀਗੇ। ਇਹ ਸਵਾਲ ਨਹੀਂ ਆਇਆ ਹੋਇਆ, PYQ ਨਹੀਂਗਾ, ਬਟ ਮਤਲਬ ਜ਼ਰੂਰੀ ਨਹੀਂ ਕਿ ਇਦਾਂ ਦਾ ਆਊਗਾ, ਬਟ ਜਿਹੜੀਆਂ ਬਾਕੀ ਸ਼ਬਦ ਸ਼੍ਰੇਣੀਆਂ ਉਹਨਾਂ ਬਾਰੇ ਵੀ ਸੋਚਣਾ, ਠੀਕ ਆ, ਕਿਹੜੀ ਤੇ ਅਸਰ ਹੁੰਦਾ ਕਿਹੜੀ ਤੇ ਨਹੀਂ ਹੁੰਦਾ। ਓਕੇ, ਇਹ ਵਾਲਾ ਹੋ ਗਿਆ, ਇਹ ਬਾਕੀ ਮੈਂ PDF 'ਚ ਵੀ ਦੇ ਦੂੰਗੀ। ਇਹ ਵਾਲਾ PYQ ਆ। ਮੇਰਾ ਸਾਈਕਲ ਵਾਕੰਸ਼ ਦਾ ਇਸਤਰੀ ਲਿੰਗ ਕੀ ਹੋਵੇਗਾ? ਸ਼ਬਦ ਸ਼੍ਰੇਣੀਆਂ ਤੋਂ ਬਾਅਦ ਜਿੱਦਾਂ ਹੁਣ ਅੱਜ 5 ਤਰੀਕ ਹੋ ਗਈ, ਅੱਜ ਤੁਸੀਂ ਕੁਝ ਵੀ ਕਰਨਾ ਉਹ ਤੁਹਾਡੀ ਮਰਜ਼ੀ ਹੈ ਹਨਾ। ਇਸ ਮਹੀਨੇ ਦੇ ਤੁਹਾਡੇ ਕੋਲ 25 ਦਿਨ ਬਚੇ ਨੇ। ਜਿਹੜੇ ਬੱਚੇ ਪਹਿਲਾਂ ਤਿਆਰੀ ਕਰ ਚੁੱਕੇ ਨੇ, ਜਿਹੜੇ ਬੱਚੇ ਕਹਿੰਦੇ ਨੇ ਕਿ ਸਾਡੀ ਪਹਿਲਾਂ ਤਿਆਰੀ ਹੋ ਚੁੱਕੀ ਆ, ਕਿਰਿਆ ਕੁਛ ਕੁ ਸ਼ਬਦਾਂ ਦਾ ਸਮੂਹ ਹੋਊਗੀ ਵੀਰੇ, ਤਾਂ ਉਹਦੇ ਵਿੱਚ ਕਿਸੇ ਜਦੋਂ ਇੱਕ ਸ਼ਬਦ ਦੇ ਵਿੱਚ ਵੀ ਚੇਂਜ ਆ ਗਿਆ ਤਾਂ ਕਿਰਿਆ ਕਦੇ ਵੀ ਇੱਕ ਸ਼ਬਦ ਨੂੰ ਆਪਾਂ ਕਿਰਿਆ ਨਹੀਂ ਕਹਾਂਗੇ। ਕਿਰਿਆ ਹਮੇਸ਼ਾ ਸ਼ਬਦਾਂ ਦਾ ਸਮੂਹ ਹੁੰਦੀ ਆ, ਠੀਕ ਆ? ਤਾਂ ਉਹਨੂੰ ਆਪਾਂ ਚੇਂਜ ਮੰਨਾਂਗੇ। ਜਿਹੜੇ ਬਾਕੀ 25 ਦਿਨ ਬਚੇ ਨੇ ਪੁੱਤ, ਵੇਖੋ ਇਸ ਸਾਲ ਦੇ ਵਿੱਚ ਕੋਈ ਜ਼ਿਆਦਾ ਪੇਪਰ ਨਹੀਂ ਹੋਏ ਹਨਾ, ਜਿਵੇਂ ਕਾਂਸਟੇਬਲ ਹੋਇਆ ਤੇ ਲੇਬਰ ਦਾ ਪੇਪਰ ਹੋਇਆ। ਇਹ 25 ਦਿਨਾਂ ਨੂੰ ਤੁਸੀਂ 75 ਦਿਨਾਂ ਦੇ ਵਿੱਚ ਚੇਂਜ ਕਰਨਾ ਪਊਗਾ, ਕਿਉਂਕਿ ਹੁਣ ਸਰਕਾਰ ਪਤਾ ਕਿ ਉਨੀ ਹੈਲਪ ਨਹੀਂ ਕਰਦੀ ਜਿੰਨੀ ਸਾਨੂੰ ਸੀਗੀ। ਹੁਣ ਐਂਡ ਤੇ ਸਾਨੂੰ ਚੁੱਪ ਕਰਾਉਣ ਵਾਸਤੇ ਨਵੰਬਰ ਦਸੰਬਰ 'ਚ ਪੋਸਟਾਂ ਬਹੁਤ ਆਉਣਗੀਆਂ। ਇਹ ਵਾਲੇ 25 ਦਿਨਾਂ ਨੂੰ ਆਪਣੇ ਆਪ ਨੇ ਡਿਵਾਈਡ ਕਰ ਲੈਣਾ। ਪੰਜਾਬੀ ਇਹਨਾਂ ਦੇ ਵਿੱਚ ਜਿਹੜੇ ਬੱਚਿਆਂ ਦੀ ਪਹਿਲਾਂ ਹੋ ਚੁੱਕੀ ਆ ਤੇ ਬੀ ਗਰੁੱਪ ਜਾਂ ਐਕਸਾਈਜ਼ ਨੂੰ ਟਾਰਗੇਟ ਕਰ ਰਹੇ ਨੇ, ਤਾਂ ਹਾਈ ਲੈਵਲ ਦੀ ਪੰਜਾਬੀ ਕਰਨੀ ਆ, ਪੰਜਾਬ ਜੀਕੇ ਖਤਮ ਕਰੋ, ਕਿੱਦਾਂ ਵੀ ਕਰੋ, ਆਪਣੇ ਆਪ ਨੂੰ ਇਹ ਦੱਸੋ ਕਿ ਆਹ 25 ਦਿਨਾਂ 'ਚ ਮੈਂ ਕੁਝ ਨਵਾਂ ਕਰਨਾ, ਜਿਹੜੇ ਸਬਜੈਕਟ ਤੋਂ ਮੈਨੂੰ ਸਭ ਤੋਂ ਵੱਧ ਡਰ ਲੱਗਦਾ, ਇਹ ਮੈਂ 25 ਦਿਨਾਂ 'ਚ ਉਹਨੂੰ ਖਤਮ ਕਰਨਾ ਤੇ ਨਾਲ ਨਾਲ ਰਿਵੀਜ਼ਨ ਰੱਖਣੀ ਆ। ਆਪਣੇ ਆਪ ਨੂੰ ਟਾਈਮ 'ਚ ਵੰਡਿਓ। ਤਾਂ ਹੁਣ ਇੱਕ ਚੀਜ਼ ਨਵੇਂ ਵਾਲੇ ਸੁਣੋ, ਜਿਹੜੇ ਕੁਛ ਕੁ ਸ਼ਬਦ ਇਦਾਂ ਦੇ ਹੁੰਦੇ ਨੇ ਜਿਹੜੇ ਇਸਤਰੀ ਲਿੰਗ ਤੇ ਪੁਲਿੰਗ ਦੇ ਵਿੱਚ ਚੇਂਜ ਹੋ ਜਾਂਦੇ ਨੇ, ਇਸਤਰੀ ਲਿੰਗ ਤੇ ਪੁਲਿੰਗ ਦੇ ਵਿੱਚ ਚੇਂਜ ਹੋ ਜਾਂਦੇ ਨੇ, ਠੀਕ ਆ? ਹੁਣ ਮੇਰਾ ਸਾਈਕਲ, ਇਹਦਾ ਕੀ ਬਣੂਗਾ? ਮੇਰੀ ਸਾਈਕਲ। ਕੀ ਬਣਨਾ ਇਹਦਾ? ਮੇਰੀ ਸਾਈਕਲ। ਆਹ ਆਨਸਰ ਆ। ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦੇ ਹੋਣ ਬਾਰੇ ਪਤਾ ਲੱਗੇ ਉਸ ਨੂੰ ਕੀ ਕਹਿੰਦੇ ਹਨ? ਉਹਨੂੰ ਕੀ ਕਹਿੰਦੇ ਨੇ? ਓਕੇ ਪੁੱਤ, ਹਾਂਜੀ। ਕੁਛ ਕੁ ਸ਼ਬਦ ਇਦਾਂ ਦੇ ਆ ਜਿਹੜੇ ਇੱਕ ਵਚਨ ਬਹੁ ਵਚਨ ਚ ਵੀ ਸੇਮ ਰਹਿੰਦੇ ਨੇ, ਜਿਵੇਂ ਮਾਪੇ, ਸਹੁਰੇ, ਇਹ ਵਾਲੇ ਸ਼ਬਦ ਆ ਗਏ। ਕੁਛ ਕੁ ਸ਼ਬਦ ਇਦਾਂ ਦੇ ਨੇ ਜਿਹੜੇ ਇਸਤਰੀ ਲਿੰਗ ਤੇ ਪੁਲਿੰਗ ਚ ਵੀ ਸੇਮ ਰਹਿੰਦੇ ਨੇ। ਕੁਛ ਕੁ ਸ਼ਬਦ ਇਹ ਆ ਜਿਹੜੇ ਓਨਲੀ ਇਸਤਰੀ ਲਿੰਗ ਆ, ਉਹਨਾਂ ਦਾ ਪੁਲਿੰਗ ਨਹੀਂ, ਜਿਵੇਂ ਜੂੰ ਸ਼ਬਦ ਆ ਗਿਆ। ਕੁਛ ਕੁ ਸ਼ਬਦ ਇਦਾਂ ਦੇ ਜਿਨ੍ਹਾਂ ਦਾ ਓਨਲੀ ਪੁਲਿੰਗ, ਆਪਣੇ ਕੋਲ ਇਸਤਰੀ ਲਿੰਗ ਨਹੀਂ ਹੈਗਾ। ਓਕੇ, ਇਹਨਾਂ ਦੀ ਲਿਸਟ ਵੀ ਆਪਾਂ ਕੱਲ ਵਾਲੀ ਕਲਾਸ 'ਚ ਕਰ ਲਾਂਗੇ। ਗੁੱਡ ਮਾਰਨਿੰਗ ਜੀ। ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦੇ ਹੋਣ ਬਾਰੇ ਪਤਾ ਲੱਗੇ, ਟਾਈਮ ਦੇ ਨਾਲ, ਕਾਲ ਦੇ ਨਾਲ ਪਤਾ ਲੱਗੇ, ਉਹਨੂੰ ਆਪਾਂ ਕੀ ਕਹਿੰਦੇ ਆ? ਕਿਰਿਆ। ਕਿਰਿਆ ਕਿਹੜੇ ਥਾਂ ਤੇ ਹੋ ਰਹੀ ਆ, ਕਿਹੜੇ ਸਮੇਂ ਹੋਈ, ਕਿਹੜੇ ਤਰੀਕੇ ਨਾਲ ਹੋਈ, ਕਿੰਨੀ ਮਾਤਰਾ 'ਚ ਹੋਈ, ਉਹਨੂੰ ਕਹਿੰਦੇ ਹੁੰਦੇ ਆਪਾਂ ਕਿਰਿਆ ਵਿਸ਼ੇਸ਼ਣ। ਵਾਕ ਵਿੱਚ ਕਰਤਾ ਜਾਂ ਨਾਮ ਜਾਂ ਪੜਨਾਮ ਦਾ ਵਾਕ ਦੇ ਬਾਕੀ ਹਿੱਸੇ ਨਾਲ ਸੰਬੰਧ ਜੋੜਨ ਵਾਲੇ ਨੂੰ ਸੰਬੰਧਕ ਕਹਿੰਦੇ ਆ, ਤੇ ਵਿਸ਼ੇਸ਼ਣ ਨਾਮ ਅਤੇ ਪੜਨਾਮ ਦੀ ਜਿਹੜਾ ਵਿਸ਼ੇਸ਼ਤਾ ਦੱਸਦਾ ਉਹਨੂੰ ਵਿਸ਼ੇਸ਼ਣ ਕਹਿੰਦੇ ਆ। Thank you ਪੁੱਤ। ਹੇਠ ਲਿਖਿਆਂ ਵਿੱਚੋਂ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਪੂਰਨ ਵਿਸ਼ਰਾਮ ਤੋਂ ਅੱਧੇ ਠਹਿਰਾਓ ਲਈ ਕੀਤੀ ਜਾਂਦੀ ਆ? PYQ ਆ ਇਹ। ਕਿਸ ਦੀ ਵਰਤੋਂ ਕੀਤੀ ਜਾਂਦੀ ਆ? ਨਿਊ ਵਾਲੇ ਆਨਸਰ ਜ਼ਰੂਰ ਕਰਿਓ। ਤੇ ਪਰਮਜੀਤ ਕੌਰ ਨਾਲ ਨੰਬਰਿੰਗ ਪਾ ਦਿਆ ਕਰੋ ਪੁੱਤ, ਕਿਹਦਾ ਆਨਸਰ ਕਰ ਰਹੇ ਹੋ। ਕਿਰਿਆ ਦੋ ਤਰ੍ਹਾਂ ਦੀ। ਕਿਰਿਆ ਦੀ ਵੰਡ ਕਿੰਨੇ ਤਰੀਕੇ ਨਾਲ ਕਰੀ ਆ ਕੁਲਵੀਰ?
ਹਾਂਜੀ, 23 ਦਾ ਬੀ ਪ੍ਰੀਤ, 23 ਦਾ ਬੀ। ਇੱਕ ਵਾਰ ਹੋਰ ਪੜੋ ਪ੍ਰੀਤ। Thank you ਪੁੱਤ। ਕੌਮਾ, ਕੌਮੇ ਵਾਲੇ ਇਹ ਜਦੋਂ ਆਪਾਂ YouTube ਤੇ ਕਰਿਆ ਤਾਂ ਉਦੋਂ ਮੈਂ ਲਿਖਿਆ ਵੀ ਸੀ 6, 3 ਤੇ 1.5। ਕੱਲ ਵੀ ਹਜੇ ਕੀਤਾ ਸੀਗਾ ਤਾਂ ਆਪਾਂ ਕੌਮਾ, ਉਹ ਤੋਂ ਵੱਧ ਠਹਿਰਾਓ, ਪੂਰਨ ਠਹਿਰਾਓ। ਉਹਨਾਂ ਨੇ ਕੀ ਪੁੱਛਿਆ? ਹੇਠ ਲਿਖਿਆਂ ਵਿੱਚੋਂ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਪੂਰਨ ਵਿਸ਼ਰਾਮ, ਪੂਰਨ ਵਿਸ਼ਰਾਮ ਕੀ ਹੈ ਸਾਡੇ ਕੋਲ? ਡੰਡੀ ਤੋਂ ਅੱਧੇ ਠਹਿਰਾਓ ਲਈ ਕੀਤੀ ਜਾਂਦੀ ਹੈ, ਅੱਧੇ ਠਹਿਰਾਓ ਲਈ ਕੀਤੀ ਜਾਂਦੀ ਆ। ਓਕੇ, ਤਾਂ ਪੂਰਨ ਠਹਿਰਾਓ ਲਈ ਹੁੰਦੀ ਡੰਡੀ, ਉਹ ਤੋਂ ਅੱਧੇ ਠਹਿਰਾਓ ਲਈ ਹੁੰਦਾ ਬਿੰਦੀ ਕੌਮਾ, ਇਹ ਤੋਂ ਵੀ ਅੱਧੇ ਠਹਿਰਾਓ ਲਈ ਹੁੰਦਾ ਸਾਡੇ ਕੋਲੇ ਕੱਲਾ ਕੌਮਾ। ਤਾਂ ਇਹਦਾ ਆਨਸਰ ਆਉਣਾ ਸੀਗਾ ਪੁੱਤ ਬਿੰਦੀ ਕੌਮਾ। ਜੋੜਨੀ ਦੀ ਵਰਤੋਂ ਕਿੱਥੇ ਕਰਦੇ ਆ ਤੇ ਪੁੱਠੇ ਕੌਮਿਆਂ ਦੀ ਵਰਤੋਂ ਕਿੱਥੇ ਕਰਦੇ ਆ, ਇਹ ਵੀ ਕਮੈਂਟ ਦੇ ਵਿੱਚ ਲਿਖੋ। ਜੋੜਨੀ ਤੇ ਪੁੱਠੇ ਕੌਮਿਆਂ ਦੀ ਵਰਤੋਂ ਅਸੀਂ ਕਿੱਥੇ ਕਿੱਥੇ ਕਰਦੇ ਆ? ਇਹਦਾ ਆਨਸਰ ਆਉਣਾ ਸੀਗਾ ਬਿੰਦੀ ਕੌਮਾ। ਤੁਸੀਂ ਕੀਤਾ ਹੋਊਗਾ, ਇਹਦੇ ਵਿੱਚ ਕੋਈ ਡਾਊਟ ਨਹੀਂ ਕਿ ਤੁਸੀਂ ਸਿਲੇਬਸ ਕੰਪਲੀਟ ਨਹੀਂ ਕਰਕੇ ਗਏ। ਸਟੇਟਮੈਂਟ ਧਿਆਨ ਨਾਲ ਪੜ੍ਹਨੀ ਹੈ। ਇੱਥੇ ਤਾਂ ਕਿੰਨੇ ਰਿਲੈਕਸ ਹੋ, ਪੇਪਰ ਦੇ ਵਿੱਚ ਤਾਂ ਬਹੁਤ ਥੋੜਾ ਟਾਈਮ ਹੁੰਦਾ ਨਾ ਪੁੱਤ। ਕਿਸਮਤ ਬਦਲਦੀ ਨਹੀਂ ਮੁਹਾਵਰੇ ਦਾ ਅਰਥ ਕਿਹੜਾ? ਵਰ ਪੈਣਾ, ਮਨ ਲਹੂ ਵਧਣਾ, ਰੇਖ ਵਿੱਚ ਮੇਖ ਮਾਰਨਾ, ਮੁੱਠੀ ਗਰਮ ਕਰਨਾ। ਬਾਕੀਆਂ ਦੇ ਵੀ ਮੈਨੂੰ ਆਨਸਰ ਦੱਸਿਓ। ਹਾਲ ਚਾਲ ਪੁੱਛੋ ਪਹਿਲਾਂ ਇੱਕ ਦੂਜੇ ਤੇ, ਇਹ ਆਪਾਂ ਬਾਅਦ ਚ ਕਰ ਲਾਂਗੇ। ਹਾਂਜੀ ਹਾਂਜੀ, ਸਹੀ ਆ, ਚਾਰ ਤਰੀਕੇ ਨਾਲ ਕਿਰਿਆ ਦੀ ਵੰਡ, ਵੈਰੀ ਗੁੱਡ ਪੁੱਤ। ਤਾਂ ਕਿਸਮਤ ਬਦਲ ਦੇਣੀ, ਤਾਂ ਇਹਦਾ ਕੀ ਆਉਣਾ? ਰੇਖ ਵਿੱਚ ਮੇਖ ਮਾਰਨਾ, ਮੁੱਠੀ ਗਰਮ ਕਰਨਾ। ਹੈਪੀ ਕਰੋ ਆਨਸਰ। ਬਹੁਤ ਖੁਸ਼ ਹੋਣਾ, ਮਨ ਲਹੂ ਵਧਣਾ, ਬਹੁਤ ਖੁਸ਼ ਹੋਣਾ। ਤਾਂ ਇਹਦਾ ਆਨਸਰ ਕੀ ਆਉਣਾ ਸੀਗਾ? ਈਡੀ ਆਨਸਰ ਆਉਣਾ ਸੀਗਾ। ਸ਼ਾਹ ਹੁਸੈਨ ਦਾ ਸੰਬੰਧ ਕਿਸ ਸੂਫੀ ਸਿਲਸਿਲੇ ਨਾਲ ਸੀ? ਸ਼ਾਹ ਹੁਸੈਨ ਦਾ ਸੰਬੰਧ ਕਿਹੜੇ ਸੂਫੀ ਸਿਲਸਿਲੇ ਨਾਲ ਸੀ? ਕਿੰਨੇ ਵਜੇ ਹੁੰਦੀ ਹੈ ਕਲਾਸ? ਕਲਾਸ ਹੁੰਦੀ ਹੈ ਪੁੱਤ 11:30। ਕਾਦਰੀ ਨਾਲ, ਜੇ ਕਾਦਰੀ ਨਾਲ ਸ਼ਾਹ ਹੁਸੈਨ ਦਾ ਸੰਬੰਧ ਨਹੀਂ ਤਾਂ ਹੋਰ ਕਿਹੜੇ ਸੂਫੀ ਦਾ ਸੰਬੰਧ ਆ? ਕਾਦਰੀ ਨਾਲ, ਚਿਸ਼ਤੀ ਨਾਲ, ਜੇ ਸ਼ਾਹ ਹੁਸੈਨ ਦਾ ਨਹੀਂ ਤਾਂ ਹੋਰ ਕਿਹੜੇ ਸੂਫੀ ਨਾਲ? ਨਕਸ਼ਬੰਦੀ ਦਾ, ਇਹਨਾਂ ਦਾ ਹੈੱਡਕੁਆਟਰ ਕਿੱਥੇ ਆ? ਇਹ ਬਹੁਤ ਤੁਸੀਂ ਹਿਸਟਰੀ 'ਚ ਪੜ੍ਹਦੇ ਹੋਵੋਗੇ। ਤੇ ਮਲਾਮਤੀ, ਕਿਹੜੇ ਸਿਲਸਿਲੇ ਨਾਲ ਸੰਬੰਧ ਆ ਸ਼ਾਹ ਹੁਸੈਨ ਦਾ? ਸ਼ਾਹ ਹੁਸੈਨ ਪਹਿਲਾ ਸੂਫੀ ਕਵੀ ਜਿਹਦੇ ਰਚਨਾ ਦੇ ਵਿੱਚ ਸਾਨੂੰ ਪੰਜਾਬੀ ਸੱਭਿਆਚਾਰ ਮਿਲਦਾ। ਚਰਖਾ ਪੰਜਾਬੀ ਦੇ ਵਿੱਚ ਪਹਿਲੀ ਇਦਾਂ ਦੀ ਰਚਨਾ ਜਿਹਦੇ ਵਿੱਚ ਇਸ਼ਕ, ਪ੍ਰੇਮੀ ਪ੍ਰੇਮਿਕਾ ਦੇ ਸਿੰਬਲ ਮਿਲੇ ਨੇ। ਉਹ ਤੋਂ ਪਹਿਲਾਂ ਜੇ ਬਾਬਾ ਫਰੀਦ ਜੀ ਨੇ ਵੀ ਲਿਖਿਆ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ, ਤਾਂ ਉਹ ਆਤਮਾ ਤੇ ਪਰਮਾਤਮਾ ਲਈ ਪਤੀ ਪਤਨੀ ਦਾ ਬਿੰਬ ਲੈ ਰਹੇ ਸੀਗੇ। ਓਕੇ, ਹਾਂਜੀ, ਰਿਸ਼ਵਤ, ਜੇਬ ਗਰਮ, ਓਕੇ ਠੀਕ ਆ।
ਹਾਂਜੀ, ਬੁੱਲੇ ਸ਼ਾਹ ਕਾਦਰੀ ਨਾਲ। ਬੁੱਲੇ ਸ਼ਾਹ ਕਿਹੜੇ ਗੁਰੂ ਦਾ ਸਮਕਾਲੀ ਆ? Headquarter Sirhind. Very good Inderjit Kaur, ਸਤਿ ਸ਼੍ਰੀ ਅਕਾਲ। ਓਕੇ, ਸ਼ਾਹ ਹੁਸੈਨ ਦਾ ਸੰਬੰਧ ਕਿਹਦੇ ਨਾਲ ਆ? ਇਹਦਾ ਆਨਸਰ ਆ ਗਿਆ ਸੱਸਾ। ਤੇ ਬਾਕੀ ਵੀ ਮੈਨੂੰ ਦੱਸੋ, ਬੁੱਲੇ ਸ਼ਾਹ ਕਿਹੜੇ ਗੁਰੂ ਦਾ ਸਮਕਾਲੀ ਸੀ? ਸ਼ਾਹ ਹੁਸੈਨ ਕਿਹੜੇ ਗੁਰੂ ਜੀ ਦੇ ਸਮਕਾਲੀ ਸੀ? ਪਹਿਲੇ ਪੰਜਾਬੀ ਸੂਫੀ ਕਵੀ, ਪਹਿਲੇ ਪੰਜਾਬੀ ਸੂਫੀ ਕਵੀ ਜਿੱਥੇ ਸਾਨੂੰ ਪੰਜਾਬੀ ਸੱਭਿਆਚਾਰ ਮਿਲਦਾ, ਸ਼ਾਹ ਹੁਸੈਨ। ਪਹਿਲੇ ਸੂਫੀ ਜਿਨ੍ਹਾਂ ਨੇ ਕਾਫੀ ਕਾਵਿ ਰੂਪ ਦੀ ਵਰਤੋਂ ਕਰੀ ਆ, ਸ਼ਾਹ ਹੁਸੈਨ। ਪੰਜਵੇਂ ਗੁਰੂ ਜੀ ਦੇ ਸਮਕਾਲੀ ਸ਼ਾਹ ਹੁਸੈਨ। ਪੰਜਾਬੀ ਸੱਭਿਆਚਾਰ ਜਾਂ ਪੰਜਾਬੀ ਕਾਵਿ ਰੂਪ ਮਤਲਬ ਰਚਨਾ ਦੇ ਵਿੱਚ, ਪੰਜਾਬੀ ਰਚਨਾਵਾਂ ਦੇ ਵਿੱਚ ਇਸ਼ਕ, ਪ੍ਰੇਮੀ, ਪ੍ਰੇਮਿਕਾ ਦਾ ਜਿਹੜਾ ਵੀ ਲੈ ਕੇ ਆਂਦਾ, ਇਹ ਕਿਹਨਾਂ ਨੇ ਲੈ ਕੇ ਆਂਦਾ? ਸ਼ਾਹ ਹੁਸੈਨ ਨੇ। ਕਿਉਂਕਿ ਉਹ ਤੋਂ ਪਹਿਲਾਂ ਜੇ ਜਦੋਂ ਵੀ ਗੱਲ ਹੁੰਦੀ ਸੀ, ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਹੁੰਦੀ ਸੀਗੀ। ਬਿੱਲੀ ਨੂੰ ਚੂਹਿਆਂ ਦੇ ਸੁਪਨੇ ਅਖਾਣ ਕਿਸ ਸਮੇਂ ਵਰਤਿਆ ਜਾਂਦਾ? ਬਿੱਲੀ ਨੂੰ ਚੂਹਿਆਂ ਦੇ ਸੁਪਨੇ, ਓਕੇ, ਕਿਹੜੇ ਸਮੇਂ ਵਰਤਿਆ ਜਾਊਗਾ? ਬਹੁਤ ਭੁੱਖ ਲੱਗਣ ਸਮੇਂ, ਆਪਣੇ ਕੰਮ ਬਾਰੇ ਸੋਚਣ ਸਮੇਂ, ਹਰ ਸਮੇਂ ਆਪਣੇ ਮਤਲਬ ਦੀ ਗੱਲ ਕਰਨੀ, ਮਿਹਨਤੀ ਬੰਦਿਆਂ ਲਈ। ਕਿਹਨਾਂ ਲਈ ਵਰਤਿਆ ਜਾਊਗਾ? ਗੱਲ ਕਰਨੀ ਆ, ਓਕੇ, ਤੁਸੀਂ ਅਕੈਡਮੀ ਵਾਲੇ ਨੰਬਰ ਤੇ ਕਾਲ ਕਰ ਲਿਓ। ਸਟਾਰਟਿੰਗ ਦੇ ਵਿੱਚ ਦੋ ਨੰਬਰ ਲਿਖੇ ਹੋਏ ਸੀ ਨਾ ਪੁੱਤ, ਉਹਨਾਂ ਤੇ ਕਾਲ ਕਰ ਲਿਓ। ਸ਼ਾਹ ਹੁਸੈਨ, ਹਾਂਜੀ, ਪੰਜਵੇਂ ਗੁਰੂ ਦਾ, ਵੈਰੀ ਗੁੱਡ। ਬੁੱਲੇ ਸ਼ਾਹ ਕਿਹੜੇ ਗੁਰੂ ਜੀ ਦਾ ਸਮਕਾਲੀ? ਬੁੱਲੇ ਸ਼ਾਹ, ਓਕੇ। ਹੁਣ ਸ਼ਾਹ ਹੁਸੈਨ ਕੀ ਆ? ਨਿਊ ਵਾਲੇ ਸੁਣੋ, ਸ਼ਾਹ ਹੁਸੈਨ ਇੱਕ ਸੂਫੀ ਕਵੀ ਆ, ਤਾਂ ਆਪ ਨੂੰ ਕਿੱਸਾਕਾਰ ਵੀ ਮਿਲਦੇ ਨੇ। ਸ਼ਾਹ ਹੁਸੈਨ ਦੇ ਨਾਲ ਕਿਹੜਾ ਕਿੱਸਾ ਲਿਖਿਆ ਗਿਆ ਉਸ ਟਾਈਮ? ਕਿਹੜਾ ਕਿੱਸਾ ਲਿਖਿਆ ਗਿਆ? ਕੌਣ ਕਿੱਸਾਕਾਰ ਆ ਸ਼ਾਹ ਹੁਸੈਨ ਦਾ ਸਮਕਾਲੀ? ਏ ਸੀ, ਏ ਵਾਲੇ ਨੇ ਡਿਲੀਟ ਕਰਤਾ। ਓਕੇ, ਸਹੀ ਆ। ਬਿੱਲੀ ਨੂੰ ਚੂਹਿਆਂ ਦੇ ਸੁਪਨੇ ਕਿਹੜਾ ਸੀਗਾ? ਹਰ ਸਮੇਂ ਆਪਣੇ ਮਤਲਬ ਦੀ ਗੱਲ ਕਰਨੀ। ਅਖਾਣ, ਮੁਹਾਵਰੇ, ਅਗੇਤਰ, ਪਿਛੇਤਰ। ਜੇ ਅੱਜ 5 ਤਰੀਕ ਆ, 10 ਤਰੀਕ ਤੱਕ ਖਤਮ ਕਰਨੀ ਆ ਤੁਸੀਂ ਆਪਣੇ ਜੋ ਵੀ ਨੋਟਸ ਬਣੇ ਹੋਏ ਨੇ। ਮੈਂ ਪੜ੍ਹ ਰਿਹਾ ਹਾਂ ਵਾਕ ਵਿਚਲੇ ਵਰਤਮਾਨ ਕਾਲ ਦੀ ਕਿਹੜੀ ਕਿਸਮ ਹੈ? ਤਾਂ ਦੱਸੋ ਇਹਨਾਂ ਦੇ ਵਿੱਚ ਵਰਤਮਾਨ ਕਾਲ ਦੀ ਕਿਹੜੀ ਕਿਸਮ ਆ? ਹੁਕਮੀ ਵਰਤਮਾਨ ਕਾਲ ਆ, ਚਾਲੂ ਵਰਤਮਾਨ ਕਾਲ ਆ, ਪੂਰਨ ਚਾਲੂ ਵਰਤਮਾਨ ਕਾਲ ਆ ਤੇ ਸ਼ਰਤੀਆ ਵਰਤਮਾਨ ਕਾਲ ਆ। ਜੇ ਕੋਈ ਆਫਲਾਈਨ ਵਾਲਾ ਬੱਚਾ ਹੈ ਤਾਂ ਇੱਥੇ ਆਪਾਂ ਇੱਕ ਟ੍ਰਿਕ ਲਾਈ ਸੀਗੀ, ਉਹ ਟ੍ਰਿਕ ਦੱਸਿਓ। ਕਾਲ ਸਾਡੇ ਕੋਲ ਕਿੰਨੇ ਤਰ੍ਹਾਂ ਦੇ ਨੇ? ਤਿੰਨ ਤਰ੍ਹਾਂ ਦੇ ਨੇ। ਉਹ ਤੋਂ ਅੱਗੇ ਮੈਨੂੰ ਦੱਸੋ ਵਰਤਮਾਨ ਕਾਲ ਕਿੰਨੇ ਤਰ੍ਹਾਂ ਦਾ, ਭੂਤਕਾਲ ਕਿੰਨੇ ਤਰ੍ਹਾਂ ਦਾ ਤੇ ਭਵਿੱਖ ਕਾਲ ਕਿੰਨੇ ਤਰ੍ਹਾਂ ਦਾ? PYQ ਆ ਇਹ। ਹਾਂਜੀ, ਸ਼ਾਹ ਹੁਸੈਨ ਪੀਲੂ। 27 ਦਾ ਸੀ, 27 ਦਾ ਸੀ, ਪੂਰਨ ਚਾਲੂ ਵਰਤਮਾਨ ਕਾਲ। ਕਿਉਂ ਕਹਿ ਰਹੇ ਹੋ ਪੂਰਨ ਚਾਲੂ ਵਰਤਮਾਨ ਕਾਲ? ਨਹੀਂ ਸੁਖ ਪ੍ਰੀਤ ਨਹੀਂ। ਅੱਛਾ, ਇਹ ਕਾਲ ਆਪਣਾ YouTube ਤੇ ਹੋ ਗਿਆ ਸੀਗਾ? ਕਿਉਂਕਿ ਮੈਨੂੰ ਯਾਦ ਨਹੀਂ ਕੁਛ ਕੁ ਟੌਪਿਕ। ਇਹ ਕਾਲ ਵਾਲਾ ਟੌਪਿਕ YouTube ਤੇ ਹੋ ਚੁੱਕਿਆ ਜਾਂ ਨਹੀਂ?
Okay, B B B B, ਇੱਕ ਵਾਰ ਜਿਹੜੇ ਬੀ ਕਹਿ ਰਹੇ ਨੇ। ਹਾਂਜੀ, ਹੁਣ ਜਿਹੜੇ ਬੱਚੇ ਪੂਰਨ ਚਾਲੂ ਕਹਿ ਰਹੇ ਨੇ, ਇੱਕ ਚੀਜ਼ ਦਾ ਹਮੇਸ਼ਾ ਖਿਆਲ ਰੱਖਣਾ, ਇੱਕ ਤਾਂ ਹੁੰਦਾ ਆਪਣੇ ਕੋਲੇ ਚਾਲੂ ਵਰਤਮਾਨ ਕਾਲ, ਇੱਕ ਹੁੰਦਾ ਪੂਰਨ ਵਰਤਮਾਨ ਕਾਲ। ਇੱਕ ਦੋਵਾਂ ਨੂੰ ਮਿਲ ਕੇ ਆ ਜਾਂਦਾ ਪੂਰਨ ਚਾਲੂ ਵਰਤਮਾਨ ਕਾਲ, ਪੂਰਨ ਚਾਲੂ ਵਰਤਮਾਨ ਕਾਲ। ਇਹਦੇ ਵਿੱਚ ਇੱਕ ਆਪਾਂ ਟ੍ਰਿਕ ਕਰੀ ਸੀ ਕਲਾਸਾਂ ਦੇ ਵਿੱਚ, ਜਦੋਂ ਸਾਨੂੰ ਕਿਸੇ ਕਿਰਿਆ ਕਿਹੜੇ ਟਾਈਮ ਤੋਂ ਸਟਾਰਟ ਹੋਈ ਆ ਉਹਦੇ ਬਾਰੇ ਪਤਾ ਲੱਗੇ, ਵਾਕ ਦੇ ਵਿੱਚ ਕੋਈ ਕਿਰਿਆ ਹੋ ਰਹੀ ਆ, ਕੋਈ ਕੰਮ ਹੋ ਰਿਹਾ, ਉਹ ਕਿਹੜੇ ਟਾਈਮ ਤੋਂ ਸਟਾਰਟ ਹੋਇਆ, ਉਹ ਕੱਲ ਤੋਂ ਸਟਾਰਟ ਹੋਇਆ, ਉਹ 3 ਘੰਟਿਆਂ ਤੋਂ ਹੋ ਰਿਹਾ, ਉਹ ਜੂਨ ਮਹੀਨੇ ਤੋਂ ਸਟਾਰਟ ਹੋਇਆ। ਇਹਦੇ ਵਿੱਚ ਇੱਕ ਸਾਨੂੰ ਟਾਈਮ ਦਿੱਤਾ ਹੁੰਦਾ। ਰਾਮ ਕੱਲ ਦਾ ਪੜ੍ਹ ਰਿਹਾ, ਤੁਸੀਂ 2024 ਤੋਂ ਤਿਆਰੀ ਕਰ ਰਹੇ ਹੋ, ਓਕੇ, ਆਪਣੀ ਕਲਾਸ 11:30 ਤੋਂ ਲੱਗ ਰਹੀ ਆ, ਤਾਂ ਉੱਥੇ ਅਸੀਂ ਕਵਾਂਗੇ ਪੂਰਨ ਚਾਲੂ ਵਰਤਮਾਨ ਕਾਲ। ਜੋ ਕਿਰਿਆ ਹੋਈ ਆ ਉਹਦੇ ਬਾਰੇ ਇੱਕ ਪ੍ਰੋਪਰ ਟਾਈਮ ਦੱਸਦਾ ਕਿ ਇਹ ਜਿਹੜਾ ਵੀ ਕਿਰਿਆ ਚੱਲ ਰਹੀ ਹੈ ਕਿਸੇ ਟਾਈਮ ਤੋਂ ਚੱਲ ਰਹੀ ਆ। ਇਹ ਆਨਸਰ ਨਹੀਂ ਹੋ ਸਕਦਾ। ਜਦੋਂ ਕਿਸੇ ਸ਼ਰਤ ਤੇ ਕੰਮ ਹੋਣਾ ਹੋਵੇ, ਜਦੋਂ ਕਿਸੇ, ਜੇ ਤੁਸੀਂ ਪੜੋਗੇ ਤਾਂ ਕਾਮਯਾਬ ਹੋ ਜਾਓਗੇ। ਓਕੇ, ਹਾਂਜੀ, ਤਾਂ ਹੁਕਮ, ਜਿਹਦੇ ਵਿੱਚ ਹੁਕਮ ਜਾਂ ਬੇਨਤੀ ਹੋਵੇ, ਤਾਂ ਇਹਦਾ ਆਨਸਰ ਆਉਣਾ ਸੀ ਚਾਲੂ ਵਰਤਮਾਨ ਕਾਲ। ਬਾਕੀ ਦਾ ਵੀ ਆਨਸਰ ਦੋ ਦਾ। ਵਰਤਮਾਨ ਕਾਲ ਕਿੰਨੇ ਤਰ੍ਹਾਂ ਦਾ, ਭਵਿੱਖ ਕਾਲ ਕਿੰਨੇ ਤਰ੍ਹਾਂ ਦਾ ਤੇ ਭੂਤਕਾਲ ਕਿੰਨੇ ਤਰ੍ਹਾਂ ਦਾ। ਪੰਜਾਬ ਪੁਲਿਸ ਦੇ ਵਿੱਚ ਬਹੁਤ ਵਾਰ ਪੁੱਛਿਆ ਹੋਇਆ। ਕੱਲਾ ਕਾਲ ਹੁਣ ਨਹੀਂ ਪੁੱਛਦੇ ਕਿੰਨੇ ਤਰ੍ਹਾਂ ਦਾ, ਅੱਗੇ ਇਹਨਾਂ ਦੇ ਕਿੰਨੀਆਂ ਕਿਸਮਾਂ ਇਹ ਪੁੱਛਦੇ ਨੇ। ਹਾਂਜੀ ਹੈਪੀ, ਅੱਜ ਹੋ ਜਾਣਗੇ ਟੈਸਟ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਮਾਨਾਰਥਕ ਨਹੀਂ ਹੈ? ਇਹ ਚਾਰ ਸ਼ਬਦ ਨੇ, ਇਹਨਾਂ ਦੇ ਵਿੱਚੋਂ ਤਿੰਨ ਇੱਕ ਦੂਜੇ ਦੇ ਸਮਾਨਾਰਥਕ ਆ, ਇੱਕ ਉਹਨਾਂ ਤੋਂ ਵੱਖਰਾ। ਦੱਸੋ। ਹਾਂਜੀ, ਓਕੇ, ਤੁਸੀਂ ਨਾ ਜਿਹਨਾਂ ਨੂੰ ਇਹ ਔਖਾ ਲੱਗਦਾ ਹਨਾ, ਇਦਾਂ ਨਹੀਂ ਕਿ ਜੇ ਹੁਣ 6 ਆ ਗਏ, 6 ਦੇ 6 ਇਕੱਠੇ ਪੜ੍ਹਨੇ ਆ, ਉਹਦੇ ਵਿੱਚ ਪਹਿਲਾਂ ਤਿੰਨ ਚੱਕਿਆ ਕਰੋ, ਠੀਕ ਆ? ਤਾਂ ਉਹਨਾਂ ਦੇ ਵਿੱਚ ਦੇਖੋ ਕਿ ਇਹਨਾਂ ਦੇ ਵਿੱਚ ਕੀ ਫਰਕ ਆ। ਬਾਕੀ ਮੈਂ ਕਾਲ ਵਾਲੇ ਸਵਾਲ ਅੱਗੇ ਲਿਆਉਂਗੀ। YouTube ਤੇ ਕਲਾਸ ਲੱਗੀ ਸੀ, ਕੱਲ ਵੀ ਲੱਗੀ ਸੀਗੀ। ਅੱਛਾ, ਕਾਲ ਵਾਲਾ ਟੌਪਿਕ ਨਹੀਂ ਹੋਇਆ YouTube ਤੇ। ਓਕੇ, ਫਿਰ ਇਹ ਕਰ ਲਾਂਗੇ ਦਾ। ਇਹਦੇ ਵਿੱਚ ਕਿਹੜਾ ਨਹੀਂ ਹੈ? 28 ਦਾ ਆਨਸਰ, 28 ਦਾ ਆਨਸਰ ਚੁਸਤੀ ਨਹੀਂ ਹੈ। ਤਾਂ ਬਾਕੀ ਮੱਤ, ਸਮਝ, ਸਿਆਣਪ ਤੁਹਾਡੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਹਨਤੀ ਬੱਚੇ ਹੋ ਤੁਸੀਂ। ਤਾਂ ਇਹਦਾ ਆਨਸਰ ਕੀ ਆਉਣਾ ਸੀ? ਸੱਸਾ। ਦੀਵੇ ਥੱਲੇ ਹਨੇਰਾ ਦਾ ਕੀ ਅਰਥ ਹੈ? ਤਾਂ ਇਹਦਾ ਕੀ ਅਰਥ ਆ? ਦਿਲ ਵਿੱਚ ਬੇਈਮਾਨੀ ਹੋਣੀ, ਸਮਝਦਾਰ ਨੂੰ ਆਪਣੀ ਸਮਝ ਦਾ ਲਾਭ ਨਾ ਹੋਣਾ, ਗਰੀਬੀ ਦੀ ਹਾਲਤ ਤੇ ਗਰੀਬੀ ਤੋਂ ਅਮੀਰੀ ਦੀ ਹਾਲਤ। ਓਕੇ, ਕੀ ਇਹਦਾ ਕੀ ਮੀਨਿੰਗ ਆ?
ਹੁਣ ਜਿਹੜੇ ਬੱਚੇ ਸੈਲਫ ਸਟੱਡੀ ਕਰਦੇ ਆ ਨਾ, 9ਵੀਂ 10ਵੀਂ ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਚੱਕ ਲਓ, ਚਾਹੇ ਨਰਿੰਦਰ ਸਿੰਘ ਦੁੱਗਲ ਦੀ ਜੋ ਵੀ ਕਿਤਾਬ ਹੈ ਤੁਹਾਡੇ ਕੋਲ ਹੈ ਜਿਹੜੀ ਵੀ ਹੈ ਨਾ, ਇੱਕ ਵਾਰੀ ਉਹਦੇ ਵਿੱਚ ਅਗੇਤਰ ਪਿਛੇਤਰ ਅਖਾਣ ਮੁਹਾਵਰੇ ਪੜ੍ਹੋ ਪੁੱਤ, ਠੀਕ ਆ। ਤਾਂ ਜਿੰਨਾ ਤੁਸੀਂ ਆਪ ਪੜ੍ਹੋਗੇ, ਉਹਦੇ ਵਿੱਚ ਜਿੰਨਾ ਤੁਸੀਂ ਆਪ ਸਮਝੋਗੇ ਕਿ ਇਹਦੇ ਵਿੱਚ ਕਿ ਆਹ ਨਵਾਂ ਬਣ ਸਕਦਾ, ਇਹ ਆਇਆ ਸੀ, ਇਹ ਤੋਂ ਅੱਗੇ ਕੀ ਨਵਾਂ ਨਿਕਲ ਸਕਦਾ, ਉਨਾ ਹੀ ਛੇਤੀ ਆ। ਕੋਈ ਮਤਲਬ ਮੈਂ ਇੱਥੇ ਕਲਾਸ ਲਾ ਗਈ, ਇਹ ਹੋ ਸਕਦਾ ਥੋੜ੍ਹੇ ਟਾਈਮ ਲਈ ਤੁਹਾਡੇ ਯਾਦ ਰਵੇ, ਬਟ ਜਦੋਂ ਤੁਸੀਂ ਆਪ ਪੜ੍ਹਦੇ ਹੋ ਤਾਂ ਬਿਨਾਂ ਕਿਸੇ ਦੀ ਹੈਲਪ ਤੇ ਆਪ ਪੜ੍ਹਦੇ ਹੋ, ਉਹ ਲੰਮਾ ਟਾਈਮ ਯਾਦ ਰਹਿੰਦਾ, ਠੀਕ ਆ। ਆਪਣੇ ਆਪ ਤੇ ਯਕੀਨ ਕਰਕੇ ਪੜ੍ਹਨਾ। ਕੀ ਆਨਸਰ ਆ ਇਹਦਾ? Okay, C B B, okay, A D ਨਹੀਂ ਕਿਹਾ ਕਿਸੇ ਨੇ? Thank you ਪੁੱਤ। ਹਾਂਜੀ, ਤਾਂ ਇਹਦਾ ਆਨਸਰ ਆਉਣਾ ਸੀ ਆੜਾ, ਸਮਝਦਾਰ ਨੂੰ ਆਪਣੀ ਸਮਝ ਦਾ ਲਾਭ ਨਾ ਹੋਣਾ, ਦੀਵੇ ਥੱਲੇ ਹਨੇਰਾ। ਤਾਂ ਇਹਦਾ ਆਨਸਰ ਆਉਣਾ ਸੀ ਆੜਾ। ਉਦੋਂ ਕਿਸ ਸ਼ਬਦ ਵਿੱਚ ਪਿਛੇਤਰ ਦੀ ਗਲਤ ਵਰਤੋਂ ਹੋਈ ਆ? ਇਹ ਤੋਂ ਪਹਿਲਾਂ ਆਪਾਂ ਅਗੇਤਰ ਦੇਖਿਆ ਸੀ, ਹੁਣ ਆਪਾਂ ਪਿਛੇਤਰ ਦੇਖਣਾ। ਆਪਾਂ ਪਹਿਲਾਂ ਦੇਖੀ ਨੇ ਸਟਾਰਟਿੰਗ ਦੇ ਵਿੱਚ ਅਗੇਤਰ ਦੇ ਮੀਨਿੰਗ ਆ, ਤਾਂ ਜਦੋਂ ਤੁਸੀਂ ਅਗੇਤਰ ਖਤਮ ਕਰ ਦੋਗੇ ਉਹ ਤੋਂ ਬਾਅਦ ਦੇਖਣੇ ਪਿਛੇਤਰ ਦੇ ਮੀਨਿੰਗ। ਓਕੇ, ਕੱਲ ਕਲਾਸ ਨਹੀਂ ਲੱਗੀ ਸੀ ਐਪ ਦੇ ਵਿੱਚ, ਅੱਜ ਅਗੇਤਰ ਤੇ ਅਗੇਤਰ ਵਾਲੀ ਕਲਾਸ ਅੱਜ ਪੈ ਜਾਊ, ਪਿਛੇਤਰ ਵਾਲੀ ਕੱਲ ਨੂੰ ਪੈ ਜਾਊਗੀ, ਤੇ ਉਹਨੂੰ ਮੈਂ ਅਨਲੌਕ ਰੱਖੂੰਗੀ, ਲਾ ਲਿਓ ਤੁਸੀਂ ਕਲਾਸ। ਤਾਂ ਇਹਦੇ ਚ ਕਲਮਦਾਨ, ਪਾਨਦਾਨ, ਰੋਸ਼ਨਦਾਨ, ਸੇਵਾਦਾਨ। 30 ਨੰਬਰ ਦਾ answer Mandeep Kaur, okay, B D, thank you Preet. ਹਾਂਜੀ, ਤਾਂ ਇਹਦਾ ਆਨਸਰ ਜਿਹੜੇ ਬੱਚੇ ਦੇ ਰਹੇ ਨੇ ਇਹ ਠੀਕ ਆ। ਇਹ ਵਾਲਾ ਦੇਖੋ, ਹੁਣ ਜਿਹੜਾ ਦਾਨ ਆ ਇਹਦਾ ਮਤਲਬ ਕੀ ਹੁੰਦਾ? ਰੱਖਣ ਦੀ ਥਾਂ। ਦਾਰ ਇਹਦਾ ਮਤਲਬ ਹੁੰਦਾ ਬਾਲਾ, ਜਿਵੇਂ ਇੱਜ਼ਤਦਾਰ। ਤਾਂ ਇਹਦਾ ਹੁੰਦਾ ਕਲਾਕਾਰ, ਜਿਹਦੇ ਵਿੱਚ ਕੋਈ ਕਲਾ ਹੋਵੇ ਤਾਂ ਉਹਨੂੰ ਆਪਾਂ ਕਵਾਂਗੇ ਬਾਲਾ, ਕਲਾਕਾਰ, ਕਲਾਕਾਰ, ਠੀਕ ਆ। ਤਾਂ ਇਸ ਤਰੀਕੇ ਨਾਲ ਤੁਸੀਂ ਉਹ ਦੇਖਣਾ। ਇੱਥੇ ਸੇਵਾ ਦਾਨ ਨਹੀਂ ਆਉਣਾ ਸੀਗਾ, ਕੀ ਆਉਣਾ ਸੀਗਾ ਦੱਸੋ? ਸੇਵਾਦਾਰ ਆਉਣਾ ਸੀਗਾ, ਸੇਵਾਦਾਰ ਆਉਣਾ ਸੀਗਾ। ਓਕੇ, ਗੁਰਮੁਖੀ ਵਰਣਮਾਲਾ ਦੀ ਨਵੀਨ ਟੋਲੀ ਜਾਂ ਵਰਗ ਦਾ ਕਿਹੜਾ ਅੱਖਰ ਸਭ ਤੋਂ ਅੰਤ ਵਿੱਚ ਸ਼ਾਮਲ ਕੀਤਾ ਗਿਆ ਹੈ? ਬਹੁਤ ਸੌਖਾ ਸਵਾਲ ਆ ਤੇ ਬਹੁਤ ਵਾਰ ਪੁੱਛਿਆ ਗਿਆ। ਹੁਣ ਜਿਹੜੇ ਬੱਚਿਆਂ ਨੇ ਧੁਨੀ ਬੋਧ ਕੀਤਾ ਹੋਇਆ, ਮੈਨੂੰ ਦੱਸੋ ਕਿ ਇਹ ਵਾਲੇ ਜਿਹੜੇ ਲੱਲੇ ਪੈਰ ਬਿੰਦੀ ਆ, ਆਪਾਂ ਦੇਖਿਆ ਸੀ ਨਾ ਜਿਹੜੇ ਵਿਅੰਜਨ ਨੇ ਉਹਨੂੰ ਆਪਾਂ ਦੋ ਹਿੱਸਿਆਂ 'ਚ ਵੰਡਿਆ ਸੀਗਾ। ਇੱਕ ਵੰਡਿਆ ਸੀ ਵਿਧੀ ਦੇ ਪੱਖ ਤੋਂ, ਇੱਕ ਵੰਡਿਆ ਸੀ ਸਥਾਨ ਦੇ ਪੱਖ ਤੋਂ, ਕਿ ਜਿਹੜੀ ਵੀ ਵਿਅੰਜਨ ਧੁਨੀ ਆ ਉਹਦਾ ਸਥਾਨ ਕਿਹੜਾ। ਉਹਦਾ 6 ਸਥਾਨ ਸੀਗੇ ਨਾ ਟੋਟਲ ਸਾਡੇ ਕੋਲੇ, ਉਹਦਾ ਕਿਹੜਾ ਸਥਾਨ ਆ ਮੈਨੂੰ ਦੱਸੋ? ਲੱਲੇ ਪੈਰ ਬਿੰਦੀ ਤੇ ਕੱਲੇ ਲੱਲੇ ਦਾ ਕਿਹੜਾ ਸਥਾਨ ਆ? ਦੋਵਾਂ ਦਾ ਦੱਸੋ, ਲੱਲੇ ਪੈਰ ਬਿੰਦੀ ਦਾ ਵੀ ਤੇ ਕੱਲੇ ਲੱਲੇ ਦਾ ਵੀ। ਉਹ ਤੋਂ ਬਾਅਦ ਉਚਾਰਨ ਵਿਧੀ ਜਿਹੜੀ ਆਪਾਂ ਦੇਖੀ ਸੀਗੀ, ਤਾਂ ਉਹ ਤੋਂ ਬਾਅਦ ਮੈਨੂੰ ਦੱਸੋ ਇਹਦੀ ਉਚਾਰਨ ਵਿਧੀ ਕੀ ਆ? ਇਹ ਨਾਸਕੀ ਆ, ਇਹ ਪਾਸੇਦਾਰ ਆ, ਇਹ ਕੰਬਵਾਂ, ਇਹ ਕਿੱਦਾਂ ਦਾ ਪੁੱਤ?
ਦੋਵੇਂ ਚੀਜ਼ਾਂ ਵੱਖਰੀਆਂ ਵੱਖਰੀਆਂ। ਇੱਕ ਤਾਂ ਹੁੰਦਾ ਉਚਾਰਨ ਸਥਾਨ, ਕਿ ਜੋ ਵੀ ਅਸੀਂ ਵਿਅੰਜਨ ਧੁਨੀ ਬੋਲ ਰਹੇ ਹਾਂ ਉਹਦਾ ਉਚਾਰਨ ਸਥਾਨ ਕਿਹੜਾ, ਉਹ ਉਲਟ ਜੀਵੀ ਆ, ਤਾਲਵੀ ਆ, ਦੰਤੀ ਆ, ਕਿੱਦਾਂ ਦਾ, ਠੀਕ ਆ। ਕੱਲਾ ਲੱਲਾ ਤੇ ਲੱਲੇ ਪੈਰ ਬਿੰਦੀ, ਦੋਵਾਂ ਦਾ ਉਚਾਰਨ ਸਥਾਨ ਦੱਸੋ। ਦੂਜਾ, ਜਦੋਂ ਅਸੀਂ ਉਸ ਵਿਅੰਜਨ ਨੂੰ ਬੋਲਿਆ ਤਾਂ ਜਿਹੜੀ ਫੇਫੜਿਆਂ ਤੋਂ ਆਉਂਦੀ ਹੋਈ ਹਵਾ ਬਾਹਰ ਕਿੱਦਾਂ ਨਿਕਲੀ ਆ, ਉਹ ਕੰਬ ਕੇ ਨਿਕਲੀ ਆ, ਪਾਸੇਦਾਰ ਨਿਕਲੀ ਆ, ਕਿੱਦਾਂ ਨਿਕਲੀ ਆ। ਤਾਲਵੀ ਦੇਖੋ, ਲੱਲਾ ਕੱਲਾ ਤੇ ਲੱਲੇ ਪੈਰ ਬਿੰਦੀ ਲਾ, ਇਹ ਦੋਵਾਂ ਦੇ ਉਚਾਰਨ ਸਥਾਨ ਵੱਖਰੇ ਵੱਖਰੇ ਨੇ। ਦੋਵਾਂ ਦੇ ਉਚਾਰਨ ਸਥਾਨ ਵੱਖਰੇ ਵੱਖਰੇ ਨੇ। ਓਕੇ, ਇਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਕਰੋਗੇ। ਇੱਕ ਚਾਰਟ ਬਣਵਾਇਆ ਸੀਗਾ ਤਾਂ ਉਹ ਮੈਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਲਾ ਲੂੰਗੀ YouTube ਤੇ, ਤਾਂ ਉਹਦੇ ਵਿੱਚ ਜ਼ਰੂਰ ਦੇਖਣਾ ਕਿ ਜੋ ਵੀ ਮਤਲਬ ਕੋਈ ਵੀ ਵਿਅੰਜਨ ਧੁਨੀ ਆ ਗਈ, ਜਿਵੇਂ ਕੱਕਾ, ਹੁਣ ਕੱਕੇ ਨੂੰ ਪਹਿਲਾਂ ਉਚਾਰਨ ਸਥਾਨ ਤੇ ਦੇਖ ਰਹੇ ਹੋ, ਫਿਰ ਉਚਾਰਨ ਵਿਧੀ ਤੇ ਦੇਖੋਗੇ ਕਿ ਡਕਮਾ, ਅਲਪ ਪ੍ਰਾਣਾ, ਮਹਾਪ੍ਰਾਣਾ, ਨਾਦੀ, ਤਾਂ ਇਹ ਕਿਹੜੀ ਵਿਧੀ 'ਚ ਜਾ ਰਿਹਾ। ਓਕੇ, ਆਨਸਰ ਕਮੈਂਟ ਦੇ ਵਿੱਚ ਕਰਿਓ, ਬਾਕੀ ਆਪਾਂ ਕੱਲ੍ਹ ਨੂੰ ਇਹਨੂੰ ਡਿਟੇਲ ਦੇ ਵਿੱਚ ਕਰਾਂਗੇ। ਅੱਜ ਦੀ ਕਲਾਸ ਇੱਥੋਂ ਤੱਕ। ਐਂਡ ਤੇ ਜ਼ਰੂਰ ਦੱਸਿਓ ਇਹਨਾਂ ਦੇ ਵਿੱਚ ਤੁਹਾਡੇ ਕਿੰਨੇ ਠੀਕ ਹੋਏ ਨੇ, ਤੇ ਜੋ ਵੀ ਕੋਈ ਤੁਹਾਡਾ ਉਹ ਹੋਇਆ ਤਾਂ ਇੱਕ ਵਾਰੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਪੁੱਛ ਲਿਓ, ਤਾਂ ਕਿਉਂਕਿ ਇਹ ਤੋਂ ਬਾਅਦ ਮੈਂ ਰਿਕਾਰਡਿੰਗ ਕਰਕੇ ਪਾਉਣੀ ਆ ਐਪ ਦੇ ਵਿੱਚ ਕਲਾਸ। ਓਕੇ, ਤਾਂ ਇਹਨਾਂ ਨੂੰ ਡਿਟੇਲ ਦੇ ਵਿੱਚ ਜ਼ਰੂਰ ਕਰਨਾ, ਬਾਕੀ ਵੀ ਦੇਖਣਾ, ਉਚਾਰਨ ਵਿਧੀ ਤੇ ਉਚਾਰਨ ਸਥਾਨ ਦੇਖਣੇ ਨੇ। ਓਕੇ, ਮਿਲਦੇ ਹਾਂ ਕੱਲ੍ਹ ਵਾਲੀ ਕਲਾਸ 'ਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।